ਤਾਂ ਸਤਿਗੁਰ ਕਹਿੰਦੇ ਨੇ ਗਿਆਨ ਹੋਵੇ ਔਰ ਗਿਆਨ ਪ੍ਰਚੰਡ ਅਵਸਥਾ ਦੇ ਵਿੱਚ ਹੋਵੇ, ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿੱਥੇ ਨਾਦ ਵਿਨੋਦ ਕੋੜ ਆਨੰਦ। ਉਸ ਜਗ੍ਹਾ ਉੱਪਰ ਫਿਰ ਕਰੋੜਾਂ ਹੀ ਆਨੰਦ ਨੇ, ਕਿਉਂਕਿ ਉੱਥੇ ਜਦੋਂ ਗਿਆਨ ਹੁੰਦਿਆਂ ਹੋਇਆਂ ਮਨੁੱਖ ਨਾਲ ਮੰਨ ਵੀ ਲਵੇ, ਕਿਉਂਕਿ ਸੰਸਾਰ ਦੇ ਵਿੱਚ ਜਿਹੜਾ ਲੋਭ ਕਰ ਰਿਹਾ ਉਹਨੂੰ ਗਿਆਨ ਹੈ, ਲਾਲਚੀ ਮਨੁੱਖ ਨੂੰ ਗਿਆਨ ਹੈ, ਕ੍ਰੋਧੀ ਮਨੁੱਖ ਨੂੰ ਗਿਆਨ ਹੈ ਕਿ ਮੈਂ ਕ੍ਰੋਧ ਕਰ ਰਿਹਾ, ਲੇਕਿਨ ਉਹ ਫਿਰ ਵੀ ਕਰ ਰਿਹਾ। ਹਉਮੈ ਵਿੱਚ ਮਾਰਿਆ ਮਨੁੱਖ ਜਿਹੜਾ ਡੀਂਗਾਂ ਮਾਰ ਰਿਹਾ, ਉਹਨੂੰ ਪਤਾ ਹੈ ਕਿ ਮੈਂ ਹਉਮੈ ਕਰ ਰਿਹਾ, ਲੇਕਿਨ ਫਿਰ ਵੀ ਉਹ ਕਰ ਰਿਹਾ। ਇਹਦਾ ਮਤਲਬ ਗਿਆਨ ਹੁੰਦਿਆਂ ਹੋਇਆਂ ਵੀ ਗਿਆਨ ਪ੍ਰਚੰਡ ਅਵਸਥਾ ਦੇ ਵਿੱਚ ਨਹੀਂ ਹੈ। ਤਾਂ ਜਿਸ ਵਕਤ ਪ੍ਰਚੰਡ ਅਵਸਥਾ ਨਹੀਂ ਹੈ, ਉਸ ਵਕਤ ਧਰਮ ਨਹੀਂ ਹੈ। ਤਿੱਥੇ ਨਾਦ ਵਿਨੋਦ ਕੋੜ ਆਨੰਦ, ਨਾਦ ਵਿਨੋਦ ਕੋੜਾ ਆਨੰਦ, ਕਰੋੜਾਂ ਹੀ ਆਨੰਦ ਉਸ ਜਗ੍ਹਾ ਉੱਪਰ ਨਹੀਂ ਹੋ ਸਕਦੇ ਜਿੱਥੇ ਗਿਆਨ ਪ੍ਰਚੰਡ ਅਵਸਥਾ ਦੇ ਵਿੱਚ ਨਹੀਂ ਹੈ। ਤਾਂ ਸਤਿਗੁਰੂ ਉਸ ਅਵਸਥਾ ਨੂੰ ਸਾਨੂੰ ਦੱਸ ਰਹੇ ਨੇ ਕਿ ਜਿਹੜੀਆਂ ਗਿਆਨ ਰੂਪੀ ਜਿਨ੍ਹਾਂ ਨੇ ਅਕਾਲ ਪੁਰਖ ਦਾ ਗਿਆਨ ਪ੍ਰਾਪਤ ਕਰ ਲਿਆ ਔਰ ਅਕਾਲ ਪੁਰਖ ਦੇ ਗਿਆਨ ਪ੍ਰਾਪਤ ਕਰਕੇ ਫਿਰ ਅਕਾਲ ਪੁਰਖ ਨੂੰ ਪ੍ਰਾਪਤ ਕਰਨ ਦੇ ਲਈ ਉਸ ਦੇ ਦਰ ਤੇ ਖੜੀਆਂ ਹੋ ਗਈਆਂ ਨੇ। ਭਾਵ ਲਬ ਲੋਭ ਅਹੰਕਾਰ ਕੇ ਸਮਰੱਥ ਉਸ ਇੱਕ ਅਕਾਲ ਪੁਰਖ ਦੇ ਕੋਲ ਭੀਖ ਮੰਗਣ ਦੇ ਲਈ ਖੜੀਆਂ ਹੋ ਗਈਆਂ ਨੇ, ਕਿਸੇ ਹੋਰ ਕੋਲੋਂ ਨਹੀਂ ਮੰਗਣੀ। ਇੱਕੋ ਕੰਤ ਸਬਾਈਆ, ਜਿਨ੍ਹਾਂ ਨੂੰ ਇਸ ਗੱਲ ਦਾ ਗਿਆਨ ਹੋ ਗਿਆ ਕਿ ਸਵਾਰੀਆਂ ਸਬਾਈਆ ਭਾਵ ਸਾਰੀਆਂ ਦਾ ਕੰਤ ਇੱਕੋ ਹੀ ਹੈ, ਪਰਮਾਤਮਾ ਪਤੀ ਇੱਕੋ ਹੀ ਹੈ, ਜਿੱਤੀ ਦਰ ਖੜੀਆਂ, ਜਿੰਨੀਆਂ ਵੀ ਅਸੀਂ ਉਸ ਅਕਾਲ ਪੁਰਖ ਦੇ ਦਰ ਦੇ ਵਿੱਚ ਲਾਈਨ 'ਚ ਲੱਗੀਆਂ ਹੋਈਆਂ ਖੜੀਆਂ ਹੋਈਆਂ। ਨਾਨਕ ਕੰਤੇ ਰਤੀਆਂ ਪੁੱਛੇ ਹੈ ਬਾਤੜੀਆਂ, ਖਲੋਤੀਆਂ ਨੇ ਉਸ ਦਰ ਦੇ ਉੱਤੇ ਔਰ ਗੱਲਾਂ ਕਿਸ ਕਿਸਮ ਦੀ ਪੁੱਛ ਰਹੀਆਂ ਨੇ, ਖਸਮ ਪ੍ਰਭੂ ਦੇ ਪਿਆਰ ਦੇ ਵਿੱਚ ਰੰਗੀਆਂ ਹੋਈਆਂ। ਹੁਣ ਜ਼ਾਹਿਰ ਤੌਰ ਪਰ ਖਿਮਾ ਕਰਨੀ, ਮਨੁੱਖ ਜਿਸ ਚੀਜ਼ ਨੂੰ ਪ੍ਰਾਪਤ ਕਰਨ ਦੇ ਲਈ ਜਿਸ ਲਾਈਨ ਦੇ ਵਿੱਚ ਖੜਾ ਹੈ, ਭਾਵੇਂ ਉਹ ਦੁਨਿਆਵੀ ਦੂਜੀਆਂ ਗੱਲਾਂ ਵੀ ਕਰੀ ਜਾ ਰਿਹਾ ਹੋਵੇ, 3 4 5 6 10 ਬੰਦੇ 20 ਬੰਦੇ ਇੱਕ ਲਾਈਨ ਦੇ ਵਿੱਚ ਖੜੇ ਨੇ ਔਰ ਲਾਈਨ ਦੇ ਵਿੱਚ ਖੜਿਆਂ ਖੜਿਆਂ ਹੀ ਦੋ ਬੰਦੇ ਆਪਸ ਦੇ ਵਿੱਚ ਜਿਹੜੇ ਰਿਸ਼ਤੇਦਾਰ ਨੇ, ਹੋ ਸਕਦਾ ਕਿ ਉਹ ਇੱਧਰ ਉੱਧਰ ਦੀਆਂ ਗੱਲਾਂ ਕਰ ਰਹੇ ਹੋਣ, ਪਰ ਉਹਨਾਂ ਦੇ ਜ਼ਿਹਨ ਦੇ ਵਿੱਚ ਕੀ ਹੈ ਕਿ ਸਾਡੀ ਵਾਰੀ ਕਦੋਂ ਆਏਗੀ। ਜ਼ਿਹਨ ਦੇ ਵਿੱਚ ਹਮੇਸ਼ਾ ਹੀ ਇਹ ਹੋਏਗਾ। ਤੁਸੀਂ ਏਅਰਪੋਰਟ ਦੀ ਲਾਈਨ 'ਚ ਖੜ੍ਹੇ ਹੋ, ਬੋਰਡਿੰਗ ਪਾਸ ਲੈਣਾ ਜਾਂ ਕੋਈ ਰਾਸ਼ਨ ਦੀ ਲਾਈਨ 'ਚ ਖੜ੍ਹੇ ਹੋ, ਕੋਈ ਚੀਜ਼ ਲੈਣੀ ਹੈ, ਹੋ ਸਕਦਾ ਹੈ ਕਿ ਨਾਲ ਵਾਲੇ ਨਾਲ ਤੁਸੀਂ ਹੋਰ ਗੱਲਾਂ ਕਰ ਰਹੇ ਹੋ ਜਾਂ ਫੋਨ ਉਸ ਵਕਤ ਆ ਗਿਆ ਹੋਵੇ, ਲੇਕਿਨ ਜ਼ਿਹਨ ਦੇ ਵਿੱਚ ਕੇਵਲ ਇੱਕੋ ਹੀ ਗੱਲ ਹੈ ਕਿ ਮੇਰਾ ਨੰਬਰ ਕਦੋਂ ਆਏਗਾ। ਕਿਉਂਕਿ ਜਿਸ ਲਾਈਨ ਦੇ ਵਿੱਚ ਆਪਾਂ ਖੜ੍ਹੇ ਹਾਂ, ਉਸ ਲਾਈਨ ਦੇ ਵਿੱਚ ਖੜ੍ਹੇ ਹੋ ਕੇ ਜ਼ਿਹਨ ਦੇ ਵਿੱਚ ਉਹੀ ਗੱਲ ਹੋਏਗੀ, ਹੋਰ ਕੁਝ ਨਹੀਂ ਹੋ ਸਕਦਾ। ਹੋ ਸਕਦਾ ਦੁਨਿਆਵੀ ਇੱਧਰ ਉੱਧਰ ਦੀਆਂ ਗੱਲਾਂ ਆਪਾਂ ਕਰਦੇ ਹੋਈਏ, ਲੇਕਿਨ ਧਿਆਨ ਨੰਬਰ ਕਦੋਂ ਆਏਗਾ ਔਰ ਨੰਬਰ ਕਦੋਂ ਆਏਗਾ, ਇਸ ਧਿਆਨ ਦੇ ਲਈ ਆਪਾਂ ਬਾਰ-ਬਾਰ ਫਿਰ ਦੇਖਦੇ ਹਾਂ ਕਿ ਅੱਗੇ ਕਿੰਨੇ ਬੰਦੇ ਰਹਿ ਗਏ ਨੇ। ਬਿਲਕੁਲ ਸਤਿਗੁਰੂ ਜੀ ਉਸੇ ਹੀ ਸਥਿਤੀ ਦੇ ਰਾਹੀਂ ਸਾਨੂੰ ਜਿਹੜੀ ਉਹ ਗੱਲ ਅਕਾਲ ਪੁਰਖ ਦੀ ਦਰ ਦੇ ਉੱਤੇ ਖੜੀਆਂ ਜੀਵ ਰੂਪੀ ਇਸਤਰੀਆਂ ਦੇ ਰੂਪ ਦੇ ਵਿੱਚ ਸਾਨੂੰ ਸਮਝਾਉਣਾ ਚਾਹੁੰਦੇ ਨੇ ਕਿ ਇੱਕੋ ਕੰਤ ਸਬਾਈਆਂ ਜਿਤ ਦਰ ਖੜੀਆਂ, ਨਾਨਕ ਕੰਤੇ ਰਤੀਆਂ ਪੁੱਛੇ ਬਾਤੜੀਆਂ। ਹੁਣ ਉਹ ਪ੍ਰਭੂ ਦੀਆਂ ਗੱਲਾਂ ਕਰ ਰਹੀਆਂ, ਪ੍ਰਭੂ ਦੀਆਂ ਬਾਤਾਂ ਪੁੱਛ ਰਹੀਆਂ ਕਿ ਸਾਡਾ ਨੰਬਰ ਕਦੋਂ ਆਏਗਾ। ਇੱਕ ਦੋ ਇੱਕ ਚੰਗੰਦੀਆਂ ਕੌਣ ਜਾਣੇ ਮੇਰਾ ਨਾਮ ਜੀ। ਉੱਥੇ ਤਾਂ ਇੱਕ ਦੋ ਇੱਕ ਚੰਗੀਆਂ ਬੈਠੀਆਂ ਨੇ, ਮੇਰਾ ਨਾਮ ਵੀ ਕੋਈ ਨਹੀਂ ਜਾਣਦਾ, ਇਸ ਕਰਕੇ ਮੇਰਾ ਨੰਬਰ ਕਦੋਂ ਆਏਗਾ, ਇਹ ਪ੍ਰਸ਼ਨ ਹੈ। ਮਹੱਲਾ ਪਹਿਲਾ। ਸਭੇ ਕੰਤੀ ਰਤੀਆਂ ਮੈਂ ਦੁਹਾਗਣ ਕਿਤ। ਹੁਣ ਸਤਿਗੁਰ ਨੇ ਸਪਸ਼ਟ ਕਰ ਦਿੱਤਾ ਨਾ, ਦੁਹਾਗਣ ਉਹ ਹੈ, ਸੁਹਾਗਣ ਦੇ ਉਲਟ ਦੁਹਾਗਣ ਹੈ।
ਜੇ ਆਪਾਂ ਅੱਖਰੀ ਅਰਥਾਂ ਦੇ ਵਿੱਚ ਦੁਹਾਗਣ ਦਾ ਮਤਲਬ ਕਰਦੇ ਹਾਂ ਤਾਂ ਦੁਹਾਗਣ ਉਹ ਹੈ ਜਿਸ ਨੂੰ ਪਤੀ ਨੇ ਛੱਡ ਦਿੱਤਾ ਜਾਂ ਜਿਹੜੀ ਛੁੱਟੜ ਅਵਸਥਾ ਦੇ ਵਿੱਚ ਹੈ। ਹੁਣ ਇੱਕ ਅਵਸਥਾ ਉਹ ਅਵਸਥਾ ਹੈ ਜਿਹੜੀ ਕੁਵਾਰਾਪਨ ਹੈ, ਇੱਕ ਅਵਸਥਾ ਉਹ ਅਵਸਥਾ ਹੈ ਜਿੱਥੇ ਉਸਨੇ ਪਤੀ ਦੇ ਰਸ ਦਾ ਆਨੰਦ ਮਾਣ ਲਿਆ ਹੈ, ਲੇਕਿਨ ਉਸ ਤੋਂ ਬਾਅਦ ਉਹ ਛੁੱਟੜ ਹੋ ਗਈ ਹੈ। ਹੁਣ ਉਸ ਨੂੰ ਉਸ ਰਸ ਦਾ, ਉਸ ਸਵਾਦ ਦਾ ਪਤਾ ਹੈ ਔਰ ਉਸ ਤੋਂ ਬਾਅਦ ਉਹ ਛੁੱਟੜ ਹੈ, ਇਸ ਕਰਕੇ ਤੜਫਣ ਜਿਹੜੀ ਹੈ ਨਾ ਉਸ ਦੀ ਜ਼ਿਆਦਾ ਹੋਵੇਗੀ। ਤੋ ਸਤਿਗੁਰ ਕਹਿੰਦੇ ਨੇ ਕਿ ਉਹ ਦੁਹਾਗਣ ਇਸਤਰੀ ਜਿਹੜੀ ਅਕਾਲ ਪੁਰਖ ਨੂੰ ਮਿਲਣਾ ਤਾਂ ਚਾਹ ਰਹੀ ਹੈ, ਪਰ ਅਕਾਲ ਪੁਰਖ ਨੂੰ ਮਿਲਣ ਦਾ ਯਤਨ ਨਹੀਂ ਕਰ ਰਹੀ, ਔਰ ਉਸ ਯਤਨ ਦੇ ਵਿੱਚ ਜਿਹੜੀਆਂ ਦੂਸਰੀਆਂ ਦੁਨਿਆਵੀ ਚੀਜ਼ਾਂ ਨੇ, ਜਿਸ ਤਰ੍ਹਾਂ ਸਤਿਗੁਰ ਨੇ ਸਭ ਤੋਂ ਪਹਿਲਾਂ ਕਹਿ ਦਿੱਤਾ ਹੈ ਕਿ ਲਬ, ਲੋਭ, ਕਾਮ, ਕ੍ਰੋਧ, ਅਹੰਕਾਰ, ਇਹ ਸਾਰੀਆਂ ਦੀ ਸਾਰੀਆਂ ਗੱਲਾਂ ਅਸਲ ਦੇ ਵਿੱਚ ਰੁਕਾਵਟ ਨੇ ਉਸ ਅਕਾਲ ਪੁਰਖ ਨੂੰ ਮਿਲਣ ਦੇ ਲਈ। ਤੋ ਅਗਰ ਇਹ ਸਾਰੀਆਂ ਚੀਜ਼ਾਂ ਜਿਸ ਜੀਵ ਰੂਪੀ ਇਸਤਰੀ ਵਿੱਚ ਹੈ ਨੇ, ਇਹਦਾ ਮਤਲਬ ਉਹ ਛੁੱਟੜ ਹੈ। ਹੁਣ ਕਈ ਵਾਰੀ ਹਉਮੈ ਵਾਲੇ ਮਨੁੱਖ, ਕਾਮ ਕ੍ਰੋਧ ਵਾਲੇ ਮਨੁੱਖ, ਲੋਭ, ਮੋਹ, ਅਹੰਕਾਰ ਵਾਲੇ ਮਨੁੱਖ ਵੀ ਤਾਂ ਗੁਰਦੁਆਰੇ ਜਾਂਦੇ ਹੀ ਨੇ, ਅਹੰਕਾਰ ਦੀ ਅਵਸਥਾ ਦੇ ਵਿੱਚ ਵੀ ਜਾਂਦੇ ਨੇ, ਔਰ ਉੱਥੇ ਜਾ ਕੇ ਵੀ ਕਈ ਵਾਰੀ ਰੱਬ ਦੇ ਦੁਆਰ ਤੇ ਜਾ ਕੇ ਵੀ, ਗੁਰੂ ਦੇ ਦੁਆਰ ਤੇ ਜਾ ਕੇ ਵੀ ਜਿਹੜੀ ਹਉਮੈ ਹੈ ਨਾ ਉਹ ਘਟਦੀ ਨਹੀਂ ਹੈ। ਔਰ ਇਹੋ ਹੀ ਕਾਰਨ ਹੈ ਕਿ ਅੰਦਰ ਬੈਠੇ ਹੁੰਦੇ ਨੇ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ, ਔਰ ਚਲਾ ਰਹੇ ਹੁੰਦੇ ਨੇ ਕਿਰਪਾਨਾਂ ਜਾਂ ਕੱਢ ਰਹੇ ਹੁੰਦੇ ਨੇ ਗਾਲਾਂ ਜਾਂ ਕਰ ਰਹੇ ਹੁੰਦੇ ਨੇ ਨਿੰਦਾ ਚੁਗਲੀ, ਔਰ ਐਸਾ ਅਕਸਰ ਹੁੰਦਾ ਹੈ। ਇਹ ਮਨੁੱਖ ਦੀ ਜਿਹੜੀ ਹਉਮੈ ਹੈ, ਮਨੁੱਖ ਦੀ ਜਿਹੜੀ ਫਿਤਰਤ ਹੈ, ਉੱਥੇ ਜਾ ਕੇ ਵੀ ਘਟੀ ਨਹੀਂ ਹੈ। ਤਾਂ ਫਿਰ ਹੋਇਆ ਕੀ ਹੈ, ਜਦ ਉੱਥੇ ਜਾ ਕੇ ਵੀ ਮਨੁੱਖ ਦੀ ਫਿਤਰਤ ਘਟੀ ਨਹੀਂ ਹੈ ਤਾਂ ਅਲਟੀਮੇਟਲੀ ਉਹ ਵਾਲੀਆਂ ਜਿਹੜੀਆਂ ਜੀਵ ਰੂਪੀ ਇਸਤਰੀਆਂ ਨੇ ਉਹ ਦੁਹਾਗਣ ਹੀ ਨੇ, ਜਿਹੜੀਆਂ ਪ੍ਰਭੂ ਦਾ ਰਸ ਤਾਂ ਮਾਣਨਾ ਚਾਹ ਰਹੀਆਂ ਨੇ, ਹੈ ਤੇ ਗਈਆਂ ਤੇ ਇਸੇ ਕਰਕੇ ਨੇ ਨਾ। ਜਿਵੇਂ ਸਤਿਗੁਰ ਕਹਿੰਦੇ ਨੇ ਕਿ ਜਿਹੜਾ ਮਨੁੱਖ ਤੀਰਥ ਤੇ ਗਿਆ ਉਸ ਦੀ ਕਾਮਨਾ ਦੇ ਵਿੱਚ ਕੋਈ ਖੋਟ ਨਹੀਂ ਹੈ। ਮਨ ਕਾਮਨਾ ਤੀਰਥ ਦੇ ਛੂਟੇ, ਮਨ ਦੀ ਕਾਮਨਾ ਬਿਲਕੁਲ ਠੀਕ ਹੈ, ਲੇਕਿਨ ਗਰਭ ਗੁਮਾਨ ਨਾ ਮਨ ਤੇ ਹੂਟੇ। ਪਤਾ ਹੀ ਨਹੀਂ ਲੱਗਿਆ ਉਹਨੂੰ ਕਿ ਕਿਹੜਾ ਤੀਰਥ ਹੈ ਔਰ ਕਰਨਾ ਕਿਸ ਤਰ੍ਹਾਂ ਹੈ, ਇਸੇ ਕਰਕੇ ਗਰਭ ਗੁਮਾਨ ਮਨ ਦੇ ਵਿੱਚ ਰਿਹਾ। ਕਾਮਨਾ ਦੇ ਵਿੱਚ ਕੋਈ ਖੋਟ ਨਹੀਂ ਹੈ, ਲੇਕਿਨ ਜਦੋਂ ਗਰਭ ਗੁਮਾਨ ਹੀ ਮਨ ਤੋਂ ਨਹੀਂ ਹਟਿਆ ਤਾਂ ਉਸ ਵਕਤ ਕਾਮਨਾ ਕੀ ਕਰ ਸਕਦੀ ਹੈ। ਤੋ ਇਸ ਕਰਕੇ ਸਤਿਗੁਰ ਨੇ ਅਰਦਾਸ ਵੀ ਉਸ ਸਮਰੱਥ ਸਤਿਗੁਰ ਦੇ ਅੱਗੇ ਕੀਤੀ ਕਿ SATGUR BHIKHYA DEH, ਕਿਉਂਕਿ ਹੋਰ ਕੋਈ ਇਹ ਭੀਖਿਆ ਦੇ ਨਹੀਂ ਸਕਦਾ, ਵਿਕਾਰਾਂ ਤੋਂ ਹੋਰ ਕੋਈ ਛੁਡਾ ਨਹੀਂ ਸਕਦਾ ਔਰ ਵਿਕਾਰਾਂ ਤੋਂ ਹੋਰ ਕੋਈ ਛੁਡਾਵੇਗਾ ਵੀ ਨਹੀਂ। ਇਸ ਕਰਕੇ ਪਾਤਸ਼ਾਹ ਕਹਿੰਦੇ ਸਾਰੀਆਂ ਜੀਵ ਰੂਪੀ ਇਸਤਰੀਆਂ ਖਸਮ ਪ੍ਰਭੂ ਦੇ ਪਿਆਰ ਦੇ ਵਿੱਚ ਰੰਗੀਆਂ ਹੋਈਆਂ ਨੇ, ਜਿਹੜੀਆਂ ਉਸ ਕਤਾਰ ਵਿੱਚ ਖੜੀਆਂ ਨੇ। ਮੈਂ ਤਨ ਅਵਗਣ ਏਤੜੇ ਖਸਮ ਨਾ ਫੇਰੇ ਚਿੱਤ, ਪਰ ਮੇਰੇ ਵਿੱਚ ਤਾਂ ਔਗਣ ਹੀ ਬੜੇ ਨੇ, ਕਿਉਂਕਿ ਮੰਗੀ ਤਾਂ ਮੈਂ ਜ਼ਰੂਰ ਹੈ ਭੀਖ, ਪਰ ਕਾਮ ਕ੍ਰੋਧ ਅਹੰਕਾਰ ਮਨ ਚੋਂ ਜਾ ਹੀ ਨਹੀਂ ਰਿਹਾ, ਇਸ ਕਰਕੇ ਔਗਣ ਬੜੇ ਨੇ। ਔਰ ਇੰਨੇ ਔਗਣ ਨੇ ਕਿ ਖਸਮ ਮੇਰੇ ਵੱਲ ਫਿਰ ਧਿਆਨ ਕਿਉਂ ਕਰੇਗਾ, ਧਿਆਨ ਨਹੀਂ ਕਰ ਰਿਹਾ। ਮਹੱਲਾ ਪਹਿਲਾ। ਪਾਤਸ਼ਾਹ ਕਹਿੰਦੇ ਹੋਂ ਬਲਿਹਾਰੀ ਤਿਨ ਕੋ ਸਿਫਤ ਜਿਨ੍ਹਾਂ ਦੇ ਵਾਤ, ਸਭ ਰਾਤੀ ਸੁਹਾਗਣੀ ਇਹ ਮੈਂ ਦੁਹਾਗਣ ਰਾਤ, ਇੱਕ ਮੈਂ ਦੁਹਾਗਣ ਰਾਤ। ਸਦਕੇ ਸਤਿਗੁਰ ਕਹਿੰਦੇ ਨੇ ਜਿਹੜੀ ਉਸ ਅਕਾਲ ਪੁਰਖ ਦੀ ਸਿਫਤ ਸਲਾਹ ਕਰ ਰਹੀਆਂ ਨੇ।
ਔਰ ਸਾਰੀਆਂ ਰਾਤਾਂ ਉਹਨਾਂ ਸੁਹਾਗਣਾਂ ਨੂੰ ਦੇਵੇਗਾ ਅਕਾਲ ਪੁਰਖ, ਪਰ ਮੈਂ ਤਾਂ ਦੁਹਾਗਣ ਹਾਂ, ਛੁੱਟਣ, ਜਿਹੜੀ ਕਿ ਉਸ ਅਕਾਲ ਪੁਰਖ ਦੇ ਰਾਹ ਦੇ ਵਿੱਚ ਹਉਮੈ ਲੈ ਕੇ ਬੈਠੀ ਹੋਈ ਹੈ। ਕਿਉਂਕਿ ਕਈ ਲੋਕ ਆਪਣੇ ਆਪ ਨੂੰ ਅਖਵਾਉਂਦੇ ਨੇ ਸੰਤ। ਸੰਤ ਦਾ ਮਤਲਬ ਕੀ ਹੈ? ਚੰਗੀ ਗੱਲ ਹੈ, ਲੇਕਿਨ ਇੰਨੀ ਅੰਦਰ ਹਉਮੈ ਹੁੰਦੀ ਹੈ। ਔਰ ਐਸੇ ਲੋਕ ਮੈਂ ਦੇਖੇ ਨੇ, ਅਖਵਾ ਆਪਣੇ ਆਪ ਨੂੰ ਸੰਤ ਹੀ ਰਹੇ ਨੇ, ਲੇਕਿਨ ਹਉਮੈ ਅੰਦਰੋਂ ਜਾਂਦੀ ਨਹੀਂ। ਔਰ ਆਪਣੇ ਚੇਲਿਆਂ ਦੇ ਥਰੂ ਅਗਰ ਉਹ ਸੋਚਦੇ ਨੇ ਕਿ ਇਹ ਗੱਲ ਉਹਨਾਂ ਉੱਪਰ ਵਾਰ ਹੈ, ਭਾਵੇਂ ਕਿਸੇ ਦਾ ਨਾਮ ਨਹੀਂ ਲਿਆ ਜਾਂਦਾ, ਤਾਂ ਫਿਰ ਆਪਣੇ ਚੇਲਿਆਂ ਦੇ ਥਰੂ ਵਾਰ ਕਰਵਾਉਂਦੇ ਨੇ, ਉਹਨਾਂ ਨੂੰ ਭੜਕਾਉਂਦੇ ਨੇ। ਤੇ ਚੇਲੇ ਫਿਰ ਚੇਲੇ ਜਾਣ ਛੜੱਪ, ਉਹ ਤਾਂ ਫਿਰ ਵੈਸੇ ਹੀ, ਕਿਉਂਕਿ ਜਿਹੜੇ ਐਸੇ ਸਾਧਾਂ ਦੇ ਮਗਰ ਤੁਰ ਰਹੇ ਨੇ, ਜ਼ਾਹਿਰ ਤੌਰ ਉੱਪਰ ਉਹ ਪਰਮਾਤਮਾ ਪ੍ਰਭੂ ਦੇ ਮਗਰ ਤਾਂ ਤੁਰ ਨਹੀਂ ਰਹੇ, ਜਾਂ ਗੁਰੂ ਦੀ ਦੀਖਿਆ ਗੁਰੂ ਦੀ ਸਿੱਖਿਆ ਤਾਂ ਲੈ ਨਹੀਂ ਰਹੇ। ਇਸ ਕਰਕੇ ਉਹਨਾਂ ਦੇ ਅੰਦਰ ਕ੍ਰੋਧ, ਉਹਨਾਂ ਦੇ ਅੰਦਰ ਕਾਮ, ਉਹਨਾਂ ਦੇ ਭਰਪੂਰ ਭਰਿਆ ਹੁੰਦਾ। ਔਰ ਚੇਲੇ ਜਾਣ ਛੜੱਪ, ਗੁਰੂ ਜੀ ਨੇ ਹੁਕਮ ਦਿੱਤਾ ਸਾਡੇ ਬਾਬਾ ਜੀ ਦੇ ਖਿਲਾਫ ਇਹਨਾਂ ਨੇ ਬੋਲ ਦਿੱਤਾ ਜੀ, ਹੁਣ ਐਸੀ ਤੈਸੀ ਜੀ ਅਸੀਂ ਇਹਨਾਂ ਦੀ ਕਰਾਂਗੇ ਜੀ, ਸਾਡੇ ਬਾਬਾ ਜੀ ਦੇ ਖਿਲਾਫ। ਔਰ ਬਾਬਾ ਜੀ ਦਾ ਨਾਮ ਤਾਂ ਕਦੀ ਲਿਆ ਹੀ ਨਹੀਂ ਸੀਗਾ, ਤਾਂ ਫਿਰ ਕਿਹੜੇ ਬਾਬਾ ਜੀ ਦੇ ਖਿਲਾਫ ਬੋਲਿਆ ਗਿਆ? ਉਹਨਾਂ ਨੇ ਆਪਣੇ ਵੱਲ ਆਪੇ ਹੀ ਇਸ਼ਾਰਾ ਸਮਝ ਲਿਆ। ਜਿਵੇਂ ਬਾਬਾ ਕਬੀਰ ਜੀ ਨੇ ਜਦੋਂ ਕਿਹਾ ਨਾ, ਉਹ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ, ਤਾਂ ਉਸ ਵਕਤ ਜਿਹੜੇ ਬਨਾਰਸ ਦੇ ਠੱਗ ਸਨ ਉਹ ਬਾਬਾ ਕਬੀਰ ਜੀ ਦੇ ਖਿਲਾਫ ਹੋ ਗਏ, ਕਿਉਂਕਿ ਹੋਣਾ ਹੀ ਸੀ, ਬਟ ਨੈਚੁਰਲ ਸੀ। ਹਲੇ ਬਾਬਾ ਕਬੀਰ ਜੀ ਨੇ ਕਿਸੇ ਦਾ ਨਾਮ ਨਹੀਂ ਲਿਆ, ਲੇਕਿਨ ਕਿਉਂਕਿ ਬੈਠੇ ਹੋਏ ਸਨ ਠੱਗ ਉੱਥੇ, ਔਰ ਉਹੀ ਗੱਲ ਅੱਜ ਹੋ ਰਹੀ ਹੈ। ਔਰ ਸਤਿਗੁਰੂ ਆਖਰੀ ਪਾਵਨ ਪੰਕਤੀਆਂ ਦੇ ਵਿੱਚ ਫਿਰ ਇਹੋ ਗੱਲ ਸਮਝਾਉਂਦੇ ਨੇ, ਪੌੜੀ ਦਰ ਮੰਗਤ ਜਾਚੇ ਦਾਨ ਹਰ ਦੀਜੇ ਕਿਰਪਾ ਕਰ। ਗੱਲ ਫਿਰ ਉੱਥੇ ਭੀਖਿਆ ਦੀ ਹੈ, ਮੈਂ ਮੰਗਤਾ ਬਣ ਕੇ ਤੇਰੇ ਮੂੰਹ ਤੇ ਬੂਹੇ ਤੇ ਆਇਆ, ਫਿਰ ਖੈਰ ਮੰਗਦਾ। ਗੁਰਮੁਖ ਲਿਓ ਮਿਲਾਏ ਜਨ ਪਾਵੇ ਨਾਮ ਹਰ, ਅਨਹਦ ਸ਼ਬਦ ਵਜਾਏ ਜੋਤੀ ਜੋਤ ਤਰ, ਹਿਰਦੇ ਹਰ ਗੁਣ ਗਾਏ ਜੈ ਜੈ ਸ਼ਬਦ ਹਰ, ਜਗ ਮੈਂ ਵਰਤੇ ਆਪ ਹਰ ਸੇਤੀ ਪ੍ਰੀਤ ਕਰ। ਹੁਣ ਪਾਤਸ਼ਾਹ ਨੇ ਫੈਸਲਾ ਦੇ ਦਿੱਤਾ ਕਿ ਤੇਰੇ ਦਰ ਤੇ ਮੈਂ ਖੜਾ, ਔਰ ਤੇਰੇ ਦਰ ਤੇ ਖੜੇ ਹੋਣ ਦਾ ਮਤਲਬ ਤੇਰੇ ਸਨਮੁਖ ਹੋ ਗਿਆ, ਤੇਰੇ ਸਨਮੁਖ ਤੇਰੇ ਅੱਗੇ ਹੱਥ ਜੋੜਦੇ ਨੇ, ਤੇਰਾ ਸੇਵਕ ਬਣ ਕੇ ਆਇਆ, ਸਾਰੀ ਹਉਮੈ ਤਿਆਗਣ ਦੀ ਭਾਵਨਾ ਦੇ ਨਾਲ ਆਇਆ, ਕਾਮ ਕ੍ਰੋਧ ਲੋਭ ਮੋਹ ਅਹੰਕਾਰ ਤਿਆਗਣ ਦੀ ਭਾਵਨਾ ਦੇ ਨਾਲ ਆਇਆ, ਤੇਰੀ ਜੋਤ ਦੇ ਵਿੱਚ ਆਪਣੀ ਆਤਮਾ ਟਿਕਾਉਣ ਦੀ ਭਾਵਨਾ ਦੇ ਨਾਲ ਆਇਆ ਕਿ ਕਿਸੇ ਤਰੀਕੇ ਨਾਲ ਤੇਰੇ ਨਾਲ ਲੀਨ ਹੋ ਸਕਾਂ। ਇਸ ਕਰਕੇ ਤੇਰੇ ਸਿਫਤ ਦੇ ਗੀਤ ਹੀ ਗਾਵਾਂ, ਤੇਰੀ ਜੈ ਜੈਕਾਰੀ ਕਰਾਂ, ਤੇਰੀ ਹੀ ਬਾਣੀ ਪੜ੍ਹਾਂ, ਤੇਰੇ ਹੀ ਗੁਣ ਗਾਵਾਂ, ਤੇਰੇ ਹੀ ਗੁਣ ਸੁਣਾਂ, ਤੇਰੇ ਨਾਲ ਹੀ ਪਿਆਰ ਹੋਵੇ, ਤੇਰੇ ਨਾਲ ਹੀ ਔਰ ਤੇਰੇ ਵਿੱਚ ਹੀ ਭਰੋਸਾ ਔਰ ਯਕੀਨ ਬਝੇ, ਔਰ ਉਸ ਯਕੀਨ ਦੇ ਵਿੱਚ ਇਹ ਗੱਲ ਸਭ ਤੋਂ ਜ਼ਿਆਦਾ ਵੱਡੀ ਵਿਦਮਾਨ ਹੋਵੇ ਕਿ ਹਰ ਜਗ੍ਹਾ ਤੂੰ ਹੀ ਮੌਜੂਦ ਹੈ। ਬਸ ਜਗ ਮੈਂ ਵਰਤੇ ਆਪ ਹਰ ਸੇਤੀ ਪ੍ਰੀਤ ਕਰ। ਬਹੁਤ ਬਹੁਤ ਧੰਨਵਾਦ ਆਪ ਜੀ ਦਾ, ਬਹੁਤ ਬਹੁਤ ਸ਼ੁਕਰਾਨਾ। ਸਤਿਗੁਰ ਨੇ ਇੱਕ ਵਿਧੀ ਦੱਸ ਦਿੱਤੀ ਹੈ। ਵਿਧੀ ਦਾ ਮਤਲਬ ਹੈ ਇੱਕ ਵਿਧੀ, ਇੱਕ ਤਰੀਕਾ ਉਸ ਅਕਾਲ ਪੁਰਖ ਦੀ ਪ੍ਰਾਪਤੀ ਦਾ। ਬਹੁਤ ਬਹੁਤ ਧੰਨਵਾਦ ਆਪ ਜੀ ਦਾ, ਬਹੁਤ ਬਹੁਤ ਸ਼ੁਕਰਾਨਾ।